ਤਾਂ ਵੀਰੇ ਆਈ ਜਾਣਾ ਹੁਣ ਜੇ ਕਿਸੇ ਨੇ ਆਉਣਾ ਜਾਣਾ ਵਾ ਜਾਂ ਕਿਤੇ ਹੋਰ ਆ। ਹੁਣ ਤਕਰੀਬਨ ਦੇਖੋ ਜਿਹਨੂੰ ਨਹੀਂ ਵੀ ਲੋੜ ਉਹ ਵੀ ਤੇਲ ਪਵਾਊਗਾ, ਕਿਉਂਕਿ ਆਪਣੀ ਹਿਊਮਨ ਨੇਚਰ ਆ ਵੀ ਆਪਾਂ ਸਟੋਰੇਜ 'ਚ ਯਕੀਨ ਰੱਖਾਂਗੇ, ਹਨਾ।
ਯਾਰ ਗੱਲ ਇੱਦਾਂ ਦੀ ਆ, ਹੁਣ ਜੇ ਸਰਕਾਰ ਚਾਹਵੇ ਤਾਂ ਸਭ ਕੁਝ ਕਰ ਸਕਦੀ ਆ। ਤੇ ਹੁਣ ਤੁਸੀਂ ਇਹ ਦੇਖ ਲਓ, ਜੇ ਕੱਲ੍ਹ ਨੂੰ ਸਾਨੂੰ ਕਿਤੇ ਐਮਰਜੈਂਸੀ ਜਾਣਾ ਪੈ ਜਾਵੇ ਤੇ ਤੇਲ ਨਾ ਹੋਵੇ ਗੱਡੀ 'ਚ, ਸਾਨੂੰ ਤਾਂ ਦਿੱਕਤ ਹੋ ਜਾਣੀ ਆ। ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ? ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਅਸੀਂ ਤਾਂ ਸਰਕਾਰ ਨੂੰ ਹੀ ਕਹਾਂਗੇ।
ਦੇਖੋ ਇਹ ਵੀ ਇੱਕ ਲੈਵਲ ਤੇ ਆ ਕੇ ਫਰਸਟ੍ਰੇਟ ਹੋਏ ਹੋਣਗੇ ਤਾਂ ਇਹ ਕਦਮ ਚੱਕਿਆ ਵਾ। ਬੰਦ ਕਰਨ ਨਾਲ ਤਾਂ ਇਹਨਾਂ ਨੂੰ ਵੀ ਕੋਈ ਫਾਇਦਾ ਤਾਂ ਹੋਣਾ ਨਹੀਂਗਾ। ਇੱਕ ਦਿਨ ਦੀ ਜੇ ਸੇਲ ਬਲਕ ਆ ਤਾਂ ਇੱਕ ਦਿਨ ਫ੍ਰੀ ਵੀ ਰਹਿਣਾ ਵਾ, ਹਨਾ। ਇਹ ਚੀਜ਼ ਤਾਂ ਆਪਾਂ ਨੂੰ ਕੀ ਆ ਕਿ ਗਵਰਨਮੈਂਟ ਦੇ ਪਾਲਿਸੀਜ਼ ਦੇ ਤਹਿਤ ਆਉਂਦੀ ਹੈ ਤੇ ਗਵਰਨਮੈਂਟ ਨੂੰ ਇਹਦੇ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ।
ਪੈਟਰੋਲ ਪੰਪ ਇੱਦਾਂ ਸਡਨ ਜਿਹੜਾ ਬੰਦ ਹੋ ਰਿਹਾ ਹੈ ਜਾਂ ਇਹ ਕੋਈ ਬਹੁਤ ਵਧੀਆ ਮੂਵ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ ਜਿਹੜੇ ਡੇਲੀ ਕੰਮ ਕਰਨ ਵਾਲੇ ਬੰਦੇ, ਜਿਨ੍ਹਾਂ ਨੇ ਡੇਲੀ ਟਰੈਵਲ ਕਰਨਾ ਹੈ ਔਰ ਛੇ ਦਿਨ ਅਸੀਂ ਵਰਕਿੰਗ ਲਈ ਬਾਹਰ ਟਰੈਵਲ ਕਰਦੇ ਰਹਿੰਦੇ ਹਾਂ, ਸੱਤਵੇਂ ਦਿਨ ਅਸੀਂ ਕੋਈ ਪਰਸਨਲ ਫੈਮਿਲੀ ਨਾਲ ਟਰੈਵਲ ਕਰਨਾ ਹੈ ਅਤੇ ਉਹਦੇ ਲਈ ਬੜੀ ਮੁਸ਼ਕਿਲ ਆਉਂਦੀ ਹੈ ਆਪਾਂ ਨੂੰ। ਅਚਾਨਕ ਕੋਈ ਰੀਫਿਲ ਕਰਨਾ ਪੈ ਜਾਏ ਕਿਤੇ, ਥੋੜ੍ਹਾ ਜਿਹਾ ਹੈ ਤਾਂ ਮੁਸ਼ਕਿਲ ਹੈ।
ਬਹੁਤ ਜ਼ਿਆਦਾ ਸਾਹਮਣਾ ਕਰਨਾ ਪਏਗਾ। ਕਈਆਂ ਨੂੰ ਪਤਾ, ਕਈਆਂ ਨੂੰ ਲੁਧਿਆਣੇ ਪਤਾ ਹੀ ਨਹੀਂ ਜਿੰਨੇ ਬੰਦ ਹੈਗੇ ਆ ਪੰਪ। ਕਈਆਂ ਦੇ ਐਕਟਿਵਾ 'ਚ ਜਾਂ ਪੈਟਰੋਲ ਹੈਗਾ, ਡੀਜ਼ਲ ਹੈਗਾ, ਨਹੀਂ ਹੈਗਾ। ਉਹ ਚੀਜ਼ ਦੀ ਕਿੰਨੀ ਦਿੱਕਤ ਹੈਗੀ। ਕੱਲ੍ਹ ਨੂੰ ਬਾਈ ਚਾਂਸ ਕੋਈ ਘਰੋਂ ਬਾਹਰ ਨਿਕਲਦਾ ਜਾਂ ਕੁਛ ਹੁੰਦਾ ਵਾ ਕਿਸੇ ਦਾ, ਬਹੁਤ ਵੱਡਾ ਦਿੱਕਤ ਵਾਲੀ ਹੱਲ ਹੈ। ਇਹਦਾ ਹੱਲ ਕਰਨਾ ਪੈਣਾ ਕੋਈ ਨਾ ਕੋਈ ਦੇਖ ਕੇ, ਜਿੱਦਾਂ ਜੋ ਵੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਪੰਜਾਬ ਦੇ ਵਿੱਚ ਐਤਵਾਰ ਨੂੰ ਪੈਟਰੋਲ ਪੰਪ ਰਹਿਣਗੇ ਬੰਦ। ਤਸਵੀਰਾਂ ਨੇ ਇਹ ਪੈਟਰੋਲ ਪੰਪ ਦੀਆਂ, ਜਿੱਥੇ ਕਿ ਐਤਵਾਰ ਨੂੰ ਪੈਟਰੋਲ ਪੰਪ ਜਿਹੜੇ ਕੀ ਆ ਬੰਦ ਕੀਤੇ ਜਾ ਰਹੇ ਨੇ। Petroleum dealer association of Ludhiana ਵੱਲੋਂ ਅੱਜ ਕੱਲ ਪੈਟਰੋਲ ਪੰਪ ਜਿਹੜੇ ਕੀ ਆ ਬੰਦ ਕੀਤੇ ਜਾਣਗੇ ਤੇ ਤਸਵੀਰਾਂ ਨੇ। ਜੇਕਰ ਤੁਸੀਂ ਵੀ ਪੈਟਰੋਲ ਨਹੀਂ ਭਰਵਾਇਆ ਤੇ ਆਪਣੀ ਵਾਹੀਕਲਾਂ ਦੇ ਵਿੱਚ ਟੈਂਕੀ ਕਰਾ ਲਓ ਫੁੱਲ, ਕਿਉਂਕਿ ਕੱਲ ਜਿਹੜੇ ਕੀ ਪੈਟਰੋਲ ਪੰਪ ਬੰਦ ਰਹਿਣਗੇ। ਸਵੇਰੇ ਛੇ ਤੋਂ ਸਵੇਰੇ ਛੇ ਤੋਂ ਲੈ ਕੇ ਸੋਮਵਾਰ ਤੇ ਛੇ ਵਜੇ ਤੱਕ ਜਿਹੜੇ ਕੀ ਆ ਪੈਟਰੋਲ ਪੰਪ ਬੰਦ ਰਹਿਣਗੇ। ਇਹ ਤਸਵੀਰਾਂ ਨੇ ਪੈਟਰੋਲ ਪੰਪ ਦੀਆਂ, ਜਿੱਥੇ ਕਿ ਲੋਕ ਪੈਟਰੋਲ ਭਰਵਾ ਭਰਵਾਉਣ ਆ ਰਹੇ ਨੇ ਤੇ ਲਗਾਤਾਰ ਜਿਹੜਾ ਕੀ ਹੈ ਲੋਕਾਂ ਨੂੰ ਹਾਲੇ ਤੱਕ ਅਵੇਅਰਨੈਸ ਨਹੀਂ ਹੈ, ਪਰ ਕਈਆਂ ਲੋਕਾਂ ਨੂੰ ਜਿਹੜਾ ਕੀ ਅਵੇਅਰਨੈਸ ਹੋ ਰਹੀ ਹੈ, ਉਹ ਆਪਣੇ ਪੈਟਰੋਲ ਜਿਹੜੇ ਕਿ ਟੈਂਕੀਆਂ ਜਿਹੜੀ ਫੁੱਲ ਕਰਵਾ ਰਹੇ ਆ ਰਹੇ ਨੇ। ਲਗਾਤਾਰ ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ। ਕੱਲ ਪੈਟਰੋਲ ਪੰਪ ਬੰਦ ਹੈ, ਪਤਾ ਹੈ ਇਸ ਬਾਰੇ?
ਨਹੀਂ ਭਾਜੀ, ਨਹੀਂ।
ਤੇ ਪੈਟਰੋਲ ਪੰਪ ਬੰਦ ਹੈ ਕੱਲ, ਕੀ ਕੀ ਕਹਿਣਾ ਚਾਹੋਗੇ ਇਸ ਬਾਰੇ?
ਕਿਉਂ ਬੰਦ ਕਦੋਂ ਭਾਜੀ ਕੱਲ੍ਹ?
ਇਹ ਕਹਿੰਦੇ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਜਿਹੜੀ ਕੀ ਹੈ ਸਾਡਾ ਜਿਹੜਾ ਕਮਿਸ਼ਨ ਆ ਵਧਾਇਆ ਨਹੀਂ ਜਾ ਰਿਹਾ।
ਅੱਛਾ, ਆਪਾਂ ਇਹ ਵਾਲੇ ਬੰਦੇ ਕਹਿੰਦੇ?
ਨਹੀਂ, ਪੈਟਰੋਲ ਪੰਪ ਐਸੋਸੀਏਸ਼ਨ ਕਹਿੰਦੀ ਹੈ।
ਅੱਛਾ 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 ਜੀ।
ਹਾਂਜੀ ਹਾਂਜੀ।
ਤੇ ਪੈਟਰੋਲ ਪੰਪ ਬੰਦ ਹੋਣਗੇ ਤਾਂ ਤੁਹਾਨੂੰ ਪਤਾ ਸਾਰੇ ਵਹੀਕਲ ਹੀ ਭਾਜੀ ਬੰਦ ਹੋ ਜਾਣਗੇ, ਫਿਰ ਤਾਂ ਦਿੱਕਤ ਆਏਗੀ ਆਏਗੀ।
ਹਾਂ, ਕਿਉਂਕਿ ਕਿਉਂਕਿ ਇੱਕ ਆਮ ਬੰਦਾ ਰੋਜ਼ ਦਾ ਸੌ ਦਾ ਜਾਂ ਦੋ ਸੌ ਤੇਲ ਪਾਉਂਦਾ ਵਾ, ਰੋਜ਼ ਦੀ ਦਿਹਾੜੀ ਜਿਹੜੀ ਉਹਦੀ ਟੁੱਟਦੀ ਨਹੀਂ, ਟੁੱਟ ਨਹੀਂ ਜਾਊਗੀ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਸਰ।
ਸਹੀ ਗੱਲ ਹੈ ਜਾਂ ਗਲਤ ਗੱਲ ਹੈ?
ਹਾਂਜੀ।
ਪੈਟਰੋਲ ਪੰਪ ਬੰਦ ਹੋਣਾ ਸਹੀ ਹੈ, ਗਲਤ ਹੈ?
ਨਹੀਂ ਨਹੀਂ, ਗਲਤ ਹੈ ਜੀ।
ਤੇ ਜੇ ਕੋਈ ਵੀ ਐਮਰਜੈਂਸੀ ਵਹੀਕਲ ਨੂੰ ਐਮਰਜੈਂਸੀ ਪੈ ਸਕਦੀ ਹੈ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਹੁਣ ਹਰੇਕ ਬੰਦੇ ਨੂੰ ਜ਼ਰੂਰੀ ਕੰਮ ਹੁੰਦਾ ਤਾਂ ਹੀ ਕਨਵੈਂਸ ਲੈ ਕੇ ਇੱਧਰ ਉੱਧਰ ਜਾਂਦਾ ਵਾ, ਆਪਣੇ ਕੰਮਾਂ ਕਾਰਾਂ ਤੇ ਜਾਂਦਾ ਵਾ। ਜੇ ਤੇਲ ਨਾ ਮਿਲੂਗਾ ਤਾਂ ਫਿਰ ਤਾਂ ਦਿੱਕਤ ਸਾਰੀ ਚੀਜ਼ਾਂ ਦੀ ਆਊਗੀ।
ਕੱਲ ਪੈਟਰੋਲ ਪੰਪ ਬੰਦ, ਪਤਾ ਹੈ?
ਹਾਂਜੀ ਬਾਈ ਜੀ, ਪਤਾ ਵਾ ਜੀ।
ਕਿੰਨੀ ਕੋਈ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਦਿੱਕਤ ਤਾਂ ਵੀਰੇ ਆਈ ਜਾਣਾ, ਹੁਣ ਜੇ ਕਿਸੇ ਨੇ ਆਉਣਾ ਜਾਣਾ ਵਾ ਜਾਂ ਕਿਤੇ ਹੋਰ ਆ। ਹੁਣ ਤਕਰੀਬਨ ਦੇਖੋ, ਜਿਹਨੂੰ ਨਹੀਂ ਵੀ ਲੋੜ ਉਹ ਵੀ ਤੇਲ ਪਵਾਊਗਾ, ਕਿਉਂਕਿ ਆਪਣੀ ਹਿਊਮਨ ਨੇਚਰ ਆ ਵੀ ਆਪਾਂ ਸਟੋਰੇਜ 'ਚ ਯਕੀਨ ਰੱਖਾਂਗੇ, ਹਨਾ। ਉਹਦੇ ਨਾਲ ਕੀ ਆ ਕਿ ਇੱਕ ਵਾਰੀ ਤਾਂ ਪ੍ਰੋਬਲਮ ਆਉਣੀ ਆਉਣੀ ਆ ਸਾਰੇ ਪਾਸੇ, ਤੇ ਗਾਂਹ ਦਿਨ ਤਿਉਹਾਰ ਆ, ਜੇ ਕਿਸੇ ਨੇ ਆਉਣਾ ਜਾਣਾ ਵਾ, ਮੁਸ਼ਕਲ ਤਾਂ ਹੈਗਾ। ਸਰਕਾਰ ਨੂੰ ਵੀ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਵੀ ਜੋ ਇਹਨਾਂ ਦੀ ਮੰਗਾਂ ਨੇ ਉਹ ਪੂਰੀ ਹੋਣੀ ਚਾਹੀਦੀ ਆ, ਹਨਾ। ਓਬਵੀਅਸ ਗੱਲ ਆ, ਮੰਗ ਜਾਇਜ਼ ਵੀ ਆ ਵੀ ਜੇ ਹੁਣ ਕਮਿਸ਼ਨ ਰੇਟ ਨਹੀਂ ਵੱਧ ਰਹੇ ਤਾਂ ਉਹ ਚੀਜ਼ ਵਧਣੀ ਵੀ ਚਾਹੀਦੀ ਆ, ਇਹ ਤਾਂ ਜ਼ਰੂਰੀ ਆ।
ਕਿੰਨਾ ਕੁ ਸਹੀ ਹੈ ਤੇ ਕਿੰਨਾ ਕੁ ਗਲਤ ਹੈ ਪੈਟਰੋਲ ਪੰਪ ਬੰਦ ਰੱਖਣਾ?
ਦੇਖੋ, ਇਹ ਵੀ ਇੱਕ ਲੈਵਲ ਤੇ ਆ ਕੇ ਫਰਸਟ੍ਰੇਟ ਹੋਏ ਹੋਣਗੇ ਤਾਂ ਇਹ ਕਦਮ ਚੱਕਿਆ ਵਾ। ਬੰਦ ਕਰਨ ਨਾਲ ਤਾਂ ਇਹਨਾਂ ਨੂੰ ਵੀ ਕੋਈ ਫਾਇਦਾ ਤਾਂ ਹੋਣਾ ਨਹੀਂਗਾ। ਇੱਕ ਦਿਨ ਦੀ ਜੇ ਸੇਲ ਬਲਕ ਆ ਤਾਂ ਇੱਕ ਦਿਨ ਫ੍ਰੀ ਵੀ ਰਹਿਣਾ ਵਾ, ਹਨਾ। ਇਹ ਚੀਜ਼ ਤਾਂ ਆਪਾਂ ਨੂੰ ਕੀ ਆ ਕਿ ਗਵਰਨਮੈਂਟ ਦੇ ਪਾਲਿਸੀਜ਼ ਦੇ ਤਹਿਤ ਆਉਂਦੀ ਹੈ ਤੇ ਗਵਰਨਮੈਂਟ ਨੂੰ ਇਹਦੇ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ ਵੀਰੇ।
ਲੋਕ ਕਿੰਨੇ ਕੁ ਖੱਜਲ ਖੁਆਰ ਹੁੰਦੇ ਦਿਖਾਈ ਦੇਣਗੇ ਕੱਲ ਅੱਜ ਯਾਰ?
ਲੋਕ ਵੀਰੇ ਪੂਰੇ ਖੱਜਲ ਖੁਆਰ ਹੋਣਗੇ। ਹੁਣ ਮੈਂ ਮੈਜੋਰਟੀ ਆਫ ਦੇਖ ਰਿਹਾ ਵੀ ਜਿਹਦੇ ਚਾਰ ਗੱਡੀਆਂ ਨੇ, ਉਹਨੇ ਚਾਰੇ ਗੱਡੀਆਂ ਨਹੀਂ ਲੈ ਕੇ ਜਾਣੀਆਂ, ਪਰ ਫਿਰ ਵੀ ਉਹ ਤੇਲ ਭਰਾ ਕੇ ਜਾ ਰਿਹਾ। ਹੁਣ ਇਸ ਚੱਕਰ ਦੇ ਵਿੱਚ ਜਿਹੜਾ ਡਿਊਟੀ ਵਾਲਾ ਬੰਦਾ ਉਹ ਇੱਕ ਵਾਰ ਤਾਂ ਖੱਜਲ ਹੋਊਗਾ ਹੀ ਨਾ। ਜਿਹੜਾ ਹੁਣ ਨੌਕਰੀ ਤੇ ਬਾਉਂਡਡ ਆ ਬੰਦਾ, ਉਹਦਾ ਜਦੋਂ ਤਾਈਂ ਸ਼ਾਮ ਨੂੰ ਆਊਗਾ, ਪਤਾ ਨਹੀਂ ਤੇਲ ਰਹੂ ਕਿ ਨਹੀਂ ਰਹੂ। ਇੱਕ ਮਨ 'ਚ ਡਰ ਆ। ਖਤਮ ਸਾਰੇ ਸ਼ਹਿਰ 'ਚੋਂ ਨਹੀਂ ਹੋਣਾਗਾ, ਪਰ ਫਿਰ ਵੀ।
ਤੁਹਾਡੇ ਮੁਤਾਬਿਕ ਕਿਸ ਤਰ੍ਹਾਂ ਦਾ ਸਟੈਪ ਲੈਣਾ ਚਾਹੀਦਾ ਸਰਕਾਰ ਨੂੰ ਇਹਨਾਂ ਦੇ ਖਿਲਾਫ?
ਦੇਖੋ, ਜਿੱਥੇ ਤੱਕ ਇਹਨਾਂ ਦੀਆਂ ਮੰਗਾਂ ਜਾਇਜ਼ ਨੇ, ਉੱਥੇ ਤੱਕ ਇਹਨਾਂ ਨਾਲ ਕੋਆਪਰੇਟ ਕਰਨਾ ਜ਼ਰੂਰੀ ਹੈ।
ਕੱਲ ਪੈਟਰੋਲ ਪੰਪ ਬੰਦ ਹੈ, ਪਤਾ ਤੁਹਾਨੂੰ?
ਬੰਦ ਆ। ਹਾਂ।
ਤੇ ਸਰ, ਕਿੰਨੀ ਕੁ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ?
ਯਾਰ, ਗੱਲ ਇੱਦਾਂ ਦੀ ਆ, ਹੁਣ ਜੇ ਸਰਕਾਰ ਚਾਹਵੇ ਤਾਂ ਸਭ ਕੁਝ ਕਰ ਸਕਦੀ ਆ।
ਹੂੰ
ਤੇ ਹੁਣ ਤੁਸੀਂ ਇਹ ਦੇਖ ਲਓ, ਜੇ ਕੱਲ੍ਹ ਨੂੰ ਸਾਨੂੰ ਕਿਤੇ ਐਮਰਜੈਂਸੀ ਜਾਣਾ ਪੈ ਜਾਵੇ ਤੇ ਤੇਲ ਨਾ ਹੋਵੇ ਗੱਡੀ 'ਚ, ਸਾਨੂੰ ਤਾਂ ਦਿੱਕਤ ਹੋ ਜਾਣੀ ਆ।
ਹੂੰ ਹਾਂ
ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ ਇਸ ਚੀਜ਼ ਦਾ?
ਹੂੰ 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 ਹੂੰ
ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਅਸੀਂ ਤਾਂ ਸਰਕਾਰ ਨੂੰ ਹੀ ਕਹਾਂਗੇ ਤੇ ਸਰਕਾਰ ਨੂੰ ਸੋਚਣਾ ਚਾਹੀਦਾ ਨਾ ਕਿ ਬੰਦਾ ਵੀ ਜਿਹੜਾ ਆਮ ਲੋਕ ਆ ਉਹ ਕਿੱਦਾਂ ਕਰੂਗਾ, ਸਾਡੀ ਤਾਂ ਫਿਰ ਤੰਗੀ ਹੋ ਜਾਣੀ ਆ।
ਹੂੰ ਹੂੰ ਹੂੰ
ਇਹ ਚੱਕਰ ਆ, ਸਰਕਾਰ ਸੋਚੇ ਸਾਡੇ ਬਾਰੇ ਵੀ ਕੁਛ ਬਸ।
ਹੂੰ ਕਹਿੰਦੇ ਪੈਟਰੋਲ ਐਸੋਸੀਏਸ਼ਨ ਕਹਿੰਦੇ ਕਿ ਸਾਡੀ ਵੀ ਇੱਕ ਦਿਨ ਛੁੱਟੀ ਹੋਣੀ ਚਾਹੀਦੀ ਹੈ, ਸਾਨੂੰ ਵੀ ਇੱਕ ਦਿਨ ਹੱਕ ਮਿਲਣਾ ਚਾਹੀਦਾ ਆਰਾਮ ਦਾ, ਆਰਾਮ ਕਰਨ ਦਾ।
ਨਹੀਂ, ਗੱਲ ਉਹਨਾਂ ਦੀ ਵੀ ਜਾਇਜ਼ ਆ। ਜੇ ਹੁਣ ਤੁਸੀਂ ਦੇਖ ਲਓ, ਜੇ ਸਰਕਾਰੀ ਬੰਦਾ ਜੋਬ ਕਰਦਾ ਵਾ, ਉਹਨਾਂ ਨੂੰ ਸੰਡੇ ਛੁੱਟੀ ਹੁੰਦੀ ਆ, ਤੇ ਫਿਰ ਲੋਕਲ ਬੰਦਾ ਜਿਹੜਾ ਆਮ ਪ੍ਰਾਈਵੇਟ ਜੋਬ ਆ, ਉਹਨਾਂ ਵਾਸਤੇ ਵੀ ਕੁਛ ਸੋਚਣਾ ਚਾਹੀਦਾ ਸਰਕਾਰ ਨੂੰ।
ਹੂੰ ਹੂੰ
ਉਹ ਤਾਂ ਜੇ ਸੋਚੂਗੀ ਤਾਂ ਹੀ ਹੋਊਗਾ, ਸੋਚਣਾ ਤਾਂ ਜ਼ਰੂਰੀ ਆ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ ਨਾ।
ਜਿਹੜੇ ਕਿ ਰੋਜ਼ ਦੇ ਬਾਈਕ ਰਾਈਡਰ ਨੇ, ਜਿਹੜਾ ਕਿ ਜੋਮੈਟੋ ਜੋਮੈਟੋ ਸਵੀਗੀ, ਰੈਪਿਡੋ, ਉਹ ਇੱਕ ਮੇਰੇ ਨਾਲ ਭਾਈ ਅ, ਜੁੜ ਚੁੱਕੇ ਨੇ ਇੱਕ ਸਵੀਗੀ ਵਾਲੇ। भाई, क्या नाम है आपका?
रोहन शाह।
रोहन जी, कल अ, पेट्रोल पंप बंद है, पता है आपको?
हाँ जी, हाँ जी, हाँ जी, बिल्कुल।
तो, तो आज पेट्रोल कितना डलवाने आए हैं?
साढ़े पाँच सौ।
साढ़े पाँच सौ, मतलब फुल करवाने आए हैं?
फुल करवाने आया।
ठीक है, तो मतलब कल दिक्कत परेशानी हो तभी फुल कराने हैं?
हाँ।
कैसी अ, क्या लगता है कि ये जो पेट्रोल पंप बंद हो रहे हैं?
ਦਿੱਕਤ ਪਰੇਸ਼ਾਨੀ होगी?
नहीं, मुझे तो इस बारे में कुछ नहीं पता, बट जो इनकी मांग अभी है इसके बारे में तो मुझे नहीं पता क्या चीज़ है क्या नहीं।
हाँ, नहीं, पर आपको आपको दिक्कत होगी कल?
नहीं, मैं तो आज फुल करवा लूँगा तो उसमें कोई दिक्कत नहीं होगी, बस बाकियों को दिक्कत हो सकती है।
हाँ, बाकी बाकी आपके जो भाई हैं, जो जोमेटो में है, जो स्विगी में है, जो राइडर जो रोज की कमाई करता है, दिहाड़ी करता है रोज का।
हाँ, जिनके पास, हाँ, जिनके हाँ, रोज़ की कमाई वालों को दिक्कत होगी होगी। वो दिक्कत होने की वजह से ही मैं अभी डलवा रहा हूँ।
अच्छा, अभी प्रिपेयर प्रिपेयर हो रहे पहले से।
हाँ जी। हाँ, पहले से ही हो जाता।
कितनी दिक्कत परेशानी का सामना ल- लगातार करना पड़ेगा ये? क्या लगता है सरकारें इनकी मांगे मानेंगी?
अब इसके बारे में तो मैं कुछ अब इसके बारे में तो मुझे पता ही नहीं कि किस बात से बंद है किस बात से नहीं। अगर पता होता तो मैं ज़रूर बता सकता।
कह रहे कि इनकी जो कमीशन है वो नहीं बढ़ी है, उनको लेकर ये विवाद छिड़ा हुआ है।
हाँ, अब ये तो मुझे नहीं पता, कमीशन बढ़ेगा तो हमारे शायद तक।
नहीं, आपको दिक्कत होगी?
हाँ, हमको दिक्कत तो होगी, तभी तो आज डलवाना पड़ रहा है।
अगर आज पैसा ना होता, टैंकी फुल ना होता तो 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 कैसी दिक्कत होती?
नहीं होता तो फिर कल कल छुट्टी, कल छुट्टी होती, कल पैसे नहीं कमा पाते।
ਗੱਡੀਆਂ 'ਚ ਵੀ ਜਿਹੜੇ ਤੇਲ ਲੋਕ ਪੜਵਾਉਣ ਆ ਰਹੇ, ਉਹਨਾਂ ਨਾਲ ਵੀ ਗੱਲ। ਬਾਈ, ਕੱਲ ਪੈਟਰੋਲ ਪੰਪ ਬੰਦ ਹੈ ਤੇ ਕਿੰਨੇ ਕੋ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਦੇਖੋ, ਪੈਟਰੋਲ ਪੰਪ ਇੱਦਾਂ ਸਡਨ ਜਿਹੜਾ ਬੰਦ ਹੋ ਰਿਹਾ ਜਾਂ ਇਹ ਕੋਈ ਬਹੁਤ ਵਧੀਆ ਮੂਵ ਨਹੀਂ ਲੱਗ ਰਿਹਾ ਸਾਨੂੰ, ਕਿਉਂਕਿ ਜਿਹੜੇ ਡੇਲੀ ਕੰਮ ਕਰਨ ਵਾਲੇ ਬੰਦੇ, ਜਿਨ੍ਹਾਂ ਨੇ ਡੇਲੀ ਟਰੈਵਲ ਕਰਨਾ ਔਰ ਛੇ ਦਿਨ ਅਸੀਂ ਵਰਕਿੰਗ ਲਈ ਬਾਹਰ ਟਰੈਵਲ ਕਰਦੇ ਰਹਿੰਦੇ ਹਾਂ, ਸੱਤਵੇਂ ਦਿਨ ਅਸੀਂ ਕੋਈ ਪਰਸਨਲ ਫੈਮਿਲੀ ਨਾਲ ਟਰੈਵਲ ਕਰਨਾ ਅਤੇ ਉਹਦੇ ਲਈ ਬੜੀ ਮੁਸ਼ਕਿਲ ਆਉਂਦੀ ਹੈ। ਆਪਾਂ ਨੂੰ ਅਚਾਨਕ ਕੋਈ ਰੀਫਿਲ ਕਰਨਾ ਪੈ ਜੇ ਕਿਤੇ, ਥੋੜ੍ਹਾ ਜਿਹਾ ਹੈ ਤਾਂ ਮੁਸ਼ਕਿਲ ਹੈ ਅਤੇ ਬਾਕੀ ਜੋ ਐਡਮਿਨਿਸਟ੍ਰੇਸ਼ਨ ਨੂੰ ਮਨਜ਼ੂਰ ਹੋਏ।
ਹੂੰ ਕਹਿੰਦੇ ਕਿ ਮੰਗਾਂ ਇਹਨਾਂ ਦੀਆਂ ਨਹੀਂ ਮੰਗੀਆਂ ਜਾ ਮੰਨੀਆਂ ਜਾ ਰਹੀਆਂ ਸਰਕਾਰਾਂ ਦੇ ਵੱਲੋਂ, ਕਮਿਸ਼ਨ ਜਿਹੜੇ ਨਹੀਂ ਵਧਾਏ ਜਾ ਰਹੇ ਹੈ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕਮਿਸ਼ਨ ਵਧਣਗੇ, ਜਿਹੜੀ ਇਹ ਪੈਟਰੋਲ ਪੰਪ ਦੇ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏ, ਇੱਦਾਂ ਹੀ ਕਰਨਾ ਪਏਗਾ?
ਦੇਖੋ, ਇਹਦੇ ਬਾਰੇ ਸਾਨੂੰ ਦੇਖੋ, ਆਮ ਲੋਕਾਂ ਨੂੰ ਤਾਂ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਜੋ ਵੀ ਮੰਗਾਂ ਨੇ ਸਰਕਾਰ ਦੀਆਂ ਜਾਂ ਜੋ ਟਰੇਡਰਸ ਹੈਗੇ ਨੇ, ਇਹ ਬੈਠ ਕੇ ਸੋਲਵ ਹੋਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ ਪਰੇਸ਼ਾਨ ਕਰਕੇ ਜਾਂ ਪਰੇਸ਼ਾਨੀ ਦਾ ਸਬਬ ਬਣ ਕੇ ਸਾਨੂੰ ਉਹਦੇ ਨਾਲ ਉਹ ਕੋਈ ਵਧੀਆ ਤਰੀਕਾ ਨਹੀਂ ਹੈ ਆਪਾਂ ਨੂੰ ਇਸ ਚੀਜ਼ ਦਾ ਹੱਲ ਕਰਨ ਦਾ।
ਕੀ ਲੱਗਦਾ ਤੁਹਾਡੇ ਮੁਤਾਬਿਕ, ਕੀ ਲੱਗਦਾ ਸਹੀ ਕਰ ਰਹੇ ਨੇ ਜਾਂ ਗਲਤ ਕਰ ਰਹੇ ਨੇ?
ਦੇਖੋ, ਸਾਨੂੰ ਅਗਰ ਆਪਾਂ ਜ਼ਰੂਰਤ ਦੇਖੀਏ ਤਾਂ ਅਗਰ ਉਹ ਮੰਗਾਂ ਮੰਨ ਮੰਗਾਂ ਕੋਈ ਰੱਖ ਰਹੇ ਨੇ ਆਪਣੀਆਂ, ਤਾਂ ਅਗਰ ਉਹ ਜਾਇਜ਼ ਨੇ ਫਿਰ ਤਾਂ ਦੇਖੋ ਜ਼ਰੂਰੀ ਵੀ ਹੈ।
ਹੂੰ ਹੂੰ
ਬਹੁਤ ਜ਼ਿਆਦਾ ਸਾਹਮਣਾ ਕਰਨਾ ਪਏਗਾ। ਕਈਆਂ ਨੂੰ ਪਤਾ, ਕਈਆਂ ਨੂੰ ਲੁਧਿਆਣੇ ਪਤਾ ਹੀ ਨਹੀਂ ਜਿੰਨੇ ਬੰਦ ਹੈਗੇ ਆ ਪੰਪ। ਕਈਆਂ ਦੇ ਐਕਟਿਵਾ 'ਚ ਜਾਂ ਪੈਟਰੋਲ ਹੈਗਾ, ਡੀਜ਼ਲ ਹੈਗਾ, ਨਹੀਂ ਹੈਗਾ।
ਹੂੰ ਹੂੰ
ਉਹ ਚੀਜ਼ ਦੀ ਕਿੰਨੀ ਦਿੱਕਤ ਹੈਗੀ ਹੈ। ਕੱਲ੍ਹ ਨੂੰ ਬਾਈ ਚਾਂਸ ਕੋਈ ਘਰੋਂ ਬਾਹਰ ਨਿਕਲਦਾ ਜਾਂ ਕੁਛ ਹੁੰਦਾ ਵਾ ਕਿਸੇ ਬਹੁਤ ਵੱਡਾ ਦਿੱਕਤ ਵਾਲੀ ਹੱਲ ਹੈ, ਇਹਦਾ ਹੱਲ ਕਰਨਾ ਪੈਣਾ ਕੋਈ ਨਾ ਕੋਈ ਦੇਖ ਕੇ, ਜਿੱਦਾਂ ਜੋ ਵੀ ਹੈਗਾ ਵਾ।
ਹੂੰ ਸਰਕਾਰਾਂ ਕਹਿੰਦੇ ਮੰਗਾਂ ਮੰਨ ਤਾਂ ਰਹੀਆਂ ਨੇ, ਪਰ ਅ, ਅੱਗੇ ਪ੍ਰੋਸੈਸ ਨਹੀਂ ਕਰ ਰਹੀਆਂ ਮੰਗਾਂ ਨੂੰ।
ਨਹੀਂ ਹੋ ਪਾ ਰਿਹਾ, ਫਿਜ਼ੀ ਫਿਜ਼ੀਕਲ ਦੇਖਿਆ ਜਾਵੇ ਨਹੀਂ ਹੋ ਪਾ ਰਿਹਾ, ਉਹ ਚੀਜ਼ ਪੋਸੀਬਲ ਹੀ ਨਹੀਂ ਹੋ ਪਾ ਰਹੀ ਹੈਗੀ ਜਿਹੜੀ ਚੀਜ਼ ਵੀ ਹੈ।
ਹੂੰ ਹੂੰ ਰੇਟ 'ਤੇ ਵੀ ਕਦੇ ਕਟੌਤੀ ਕੀਤੀ ਵੀ ਤੇ ਮ- ਜਿਹੜੀਆਂ ਉਹਨਾਂ ਦੀ ਕਮਿਸ਼ਨ ਹੈ ਉਹ ਵੀ ਰੋਕੀ ਜਾ ਰਹੀ ਹੈ, ਰੋਕੀ ਗਈ ਹੋਈ ਹੈ।
ਉਹ ਜੋ ਵੀ ਉਹ ਸਰਕਾਰਾਂ ਨੂੰ ਆਪਣੇ ਹਿਸਾਬ ਨਾਲ ਦੇਖਣਾ ਚਾਹੀਦਾ ਨਾ। ਆਮ ਜਨਤਾ ਤਾਂ ਆਮ ਜਨਤਾ ਤਾਂ ਖਰਾਬ ਹੋ ਰਹੀ ਹੈ ਨਾ ਇਸ ਟਾਈਮ ਪੂਰੀ ਬੇਸਿਕਲੀ।
ਹੂੰ
ਹੁਣ ਸਾਡੇ ਕੋਲ ਵੀ ਉੱਥੇ ਹੈ ਨਹੀਂ ਡੀਜ਼ਲ, ਬਾਈ ਚਾਂਸ ਸਾਨੂੰ ਪਤਾ ਸੀ ਤਦ ਕਰਕੇ ਆ ਗਏ ਅਸੀਂ ਪਵਾਉਣ ਆਈਓ, ਸਾਨੂੰ ਨਾ ਪਤਾ ਹੁੰਦਾ ਅਸੀਂ ਤਾਂ ਪਾਗਲ ਬਣ ਗਏ ਸੀ ਨਾ ਇੱਕ ਵਾਰੀ ਤਾਂ।
ਹੂੰ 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 ਬਿਜ਼ਨਸਮੈਨ ਨੂੰ ਬੜੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ, ਕਿਉਂਕਿ ਜਨਰੇਟਰ ਹੁੰਦੇ ਉਹਨਾਂ ਦੇ ਉੱਤੇ।
ਜਨਰੇਟਰ ਹੁੰਦੇ, ਇੰਡਸਟਰੀ ਚੱਲਣੀ ਹੁੰਦੀ ਹੈ, ਇੰਡਸਟਰੀ ਨਹੀਂ, ਕਈ ਵਾਰ ਲਾਈਟ ਹੈ, ਲਾਈਟ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਕਿੰਨਾ ਬੁਰਾ ਹਾਲ ਹੈ, ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਲਾਈਟ ਹੀ ਨਹੀਂ ਆ ਰਹੀ, ਮਿੰਟ ਬਾਅਦ ਕੱਟ ਹੈਗੀ ਹੈ।
ਹਾਂ ਹੂੰ
ਇੰਡਸਟਰੀ ਨੂੰ ਬਹੁਤ ਜ਼ਿਆਦਾ ਦਿੱਕਤ ਹੈਗੀ ਆ ਉਹ ਚੀਜ਼। ਮੈਸੇਜ ਆਈਓ ਦੇਣਾ ਚਾਹਾਂਗੇ ਕਿ ਇੱਕੋ ਦਮ ਸਾਰੀ ਚੀਜ਼ਾਂ ਦਾ ਡਿਸੀਜਨ ਨਹੀਂ ਲਿਆ ਜਾ ਸਕਦਾ ਹੈਗਾ, ਹੌਲੀ ਹੌਲੀ ਕਰਕੇ ਬੰਦੇ ਨੂੰ ਪਤਾ ਹੋਵੇ ਕਿ ਅੱਜ ਦਿਨ ਪ- ਇੱਕੋ ਦਮ ਅੱਜ ਸ਼ਨੀਵਾਰ ਹੈ, ਕੱਲ੍ਹ ਕਹਿ ਰਹੇ ਹੋ ਤੁਸੀਂ ਪੰਪ ਬੰਦ ਹੈਗੇ ਆ, ਉਹ ਚੀਜ਼ ਦਾ ਪਹਿਲੇ ਅਵੇਅਰਨੈਸ ਹੋਣੀ ਚਾਹੀਦੀ ਹੈ ਨਾ ਕਿ ਕੱਲ੍ਹ ਪੰਪ ਹੈ, ਬੰਦਾ ਉਸ ਹਿਸਾਬ ਨਾਲ ਤਿਆਰੀ ਕਰਕੇ ਰੱਖਦਾ ਵਾ ਆਪਣੇ ਹਿਸਾਬ ਨਾਲ ਜਿੱਦਾਂ ਵੀ ਹੈ।
ਹੂੰ ਐਤਵਾਰ ਰਵੀਵਾਰ ਨੂੰ ਪੈਟਰੋਲ ਪੰਪ ਜਿਹੜੇ ਕੀ ਹੈ ਬੰਦ ਰਹਿਣਗੇ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।